ਸਵਾਗਤ ਹੈ ਕਿਸਾਨ ਵੀਰੋ ਤੁਹਾਡਾ SIDAK Dairy farming ਦੇ ਵਿੱਚ। ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਬਣਾ ਰਹੇ ਆ ਪਿੰਡ ਕਰਮਗੜ੍ਹ, ਕਰਮਗੜ੍ਹ ਪਿੰਡ ਮਲੋਟ ਤਹਿਸੀਲ ਤੇ ਸ੍ਰੀ ਮੁਕਤਸਰ ਸਾਹਿਬ ਜ਼ਿਲ੍ਹੇ ਦਾ ਪਿੰਡ ਹੈ। ਮਲੋਟ ਤੋਂ ਅਬੋਹਰ ਵਾਲੇ ਰੋਡ ਦੇ ਉੱਤੇ ਦੋਸਤੋ ਇਹ ਪਿੰਡ ਆਉਂਦਾ ਕਰਮਗੜ੍ਹ, ਤੇ ਉੱਥੋਂ ਇੱਕ ਸੜਕ ਪਾੜਦੀ ਹੈ ਢਾਣੀ ਬਾਈ ਦੀ, ਜਾਣੀ ਖੇਤਾਂ ਦੇ ਵਿੱਚ ਘਰ ਹੈ, ਨਾਲ ਹੀ ਪਿੰਡ ਭਗਵਾਨਪੁਰ ਹੈ। ਤੇ ਜਿਹੜੇ ਘਰ ਚੋਂ ਵੀਡੀਓ ਬਣਾ ਰਹੇ ਦੋਸਤੋ, ਬਾਈ ਵਪਾਰ ਦਾ ਕੰਮ ਕਰਦਾ। ਛੋਟੀ ਉਮਰ ਦੇ ਵਿੱਚ ਇਸ ਵੀਰ ਨੇ ਵਪਾਰ ਦਾ ਕੰਮ ਸ਼ੁਰੂ ਕੀਤਾ, ਪੜ੍ਹਾਈ ਦੇ ਨਾਲ ਨਾਲ ਇਹ ਵੀਰ ਕਮਾਈ ਕਰ ਰਿਹਾ। ਤੇ ਜਿਹੜੇ ਵੀਰ ਜਦੋਂ ਕਿਤੇ ਗੱਲਬਾਤ ਕਰੀਦੀ ਆ, ਕਹਿੰਦੇ ਆ ਵੀ ਪੰਜਾਬ ਦੇ ਵਿੱਚ ਕੰਮ ਬਹੁਤਾ ਹੈ ਨਹੀਂਗਾ, ਤਾਂ ਅਸੀਂ ਕੋਸ਼ਿਸ਼ ਕਰ ਰਹੇ ਆ ਵੀ ਬਾਹਰਲੇ ਦੇਸ਼ਾਂ 'ਚ ਜਾਇਆ ਜਾਵੇ। ਤਾਂ ਇਹ ਇੱਕ ਐਗਜ਼ਾਮਪਲ ਆ ਵੀਰ, ਛੋਟੀ ਉਮਰ ਦੇ ਵਿੱਚ ਇਹਨੇ ਇੱਥੇ ਹੀ ਜਿਹੜਾ ਉਹ ਕੰਮ ਆ ਉਹਦਾ ਲੱਭਿਆ ਹੋਇਆ ਹੈ, ਪੜ੍ਹਾਈ ਦੇ ਨਾਲ ਨਾਲ ਵਪਾਰ ਦਾ ਕੰਮ ਦੋਸਤੋ ਬਾਈ ਕਰਦਾ ਹੈ। ਆਪਾਂ ਮਿਲਾਂਗੇ, ਪਹਿਲੀ ਵੀਡੀਓ ਬਣਾਉਣ ਲੱਗੇ ਆ। ਇਸ ਵੀਡੀਓ 'ਚ ਚਾਰ ਨਗ ਦਿਖਾਉਣੇ ਆ। ਪਹਿਲੇ ਨੰਬਰ ਤੇ ਗਾਂ ਹਜੇ ਹੁਣੇ ਗੱਡੀ ਤੋਂ ਉਤਾਰੀ ਹੈ ਤੇ ਇਹ ਗੱਭਣ, ਇਹਦੇ ਨਾਲ ਇੱਕ ਗਾਂ ਸੂਈ ਸਵਾਈ ਹੈ, ਇਹ ਤੋਂ ਬਿਨਾਂ ਇੱਕ ਹੋਰ ਗਾਂ। ਇਹ ਤਿੰਨ ਦੇ ਤਿੰਨ ਨਗ ਜਿਹੜੇ ਇਸ ਸਾਈਡ ਤੇ ਬੱਧੇ ਆ, ਇਹ ਦੁੱਧ ਤੇ ਚੱਲ ਰਹੇ ਆ, ਸੂਈਆਂ ਸਵਾਈਆਂ ਵਹਿੜਾਂ। ਸੋ ਆਪਾਂ ਡਿਟੇਲ 'ਚ ਗੱਲਬਾਤ ਕਰਾਂਗੇ, ਲਾਸਟ ਤੱਕ ਵੀਡੀਓ ਦੇਖ ਲਿਓ। ਜਿਹਨੂੰ ਜਿਹੜਾ ਨਗ ਚੰਗਾ ਲੱਗਿਆ ਉਹਦੀ ਤਸੱਲੀ ਤੁਸੀਂ ਕਰਨੀ ਹੈ, ਨੰਬਰ ਸਕਰੀਨ ਉੱਤੇ ਚੱਲਦਾ ਰਹੂਗਾ। ਗਾਵਾਂ ਬਾਰੇ ਆਪਾਂ ਜ਼ਿਆਦਾ ਪੁੱਛਣਾ ਹੈ, ਪਰ ਨਾਲ ਥੋੜੀ ਜਾਣਕਾਰੀ ਬਾਈ ਤੋਂ ਜ਼ਰੂਰ ਲੈਣੀ ਹੈ ਵੀ ਕਦੋਂ ਤੋਂ ਵਪਾਰ ਵੀਰ ਕਰ ਰਿਹਾ ਤੇ ਕਿੰਨੀ ਕੁ ਉਮਰ ਹੈ ਇਸ ਟਾਈਮ ਬਾਈ ਦੀ, ਪੜ੍ਹਾਈ ਦੇ ਨਾਲ ਨਾਲ ਇਹ ਵੀਰ ਵਪਾਰ ਦਾ ਕੰਮ ਜਿਹੜਾ ਉਹ ਕਰਦਾ। ਆਓ ਮਿਲੀਏ ਬਾਈ ਨੂੰ। ਵੀਰ ਸਤਿ ਸ਼੍ਰੀ ਅਕਾਲ, ਨਾਮ ਦੱਸ ਦੀ ਬਾਈ।
ਸਤਿ ਸ਼੍ਰੀ ਅਕਾਲ ਬਾਈ। ਨਾਮ ਗੁਰਭੇਜ ਸਿੰਘ ਜੀ।
ਗੁਰਭੇਜ ਬਾਈ, ਕਿੰਨੀ ਉਮਰ ਹੈ ਇਸ ਟਾਈਮ ਤੇਰੀ?
ਮੇਰੀ ਉਮਰ 18 ਸਾਲ ਆ ਬਾਈ ਜੀ।
ਕਿਹੜੀ ਕਲਾਸ ਚ ਪੜ੍ਹਦਾ?
ਮੈਂ ਪਲੱਸ 2 ਕਰੀ ਹੈ।
ਪਲੱਸ 2 ਕਰ ਰਿਹਾ, ਠੀਕ ਹੈ।
ਹਾਂਜੀ।
ਅੱਛਾ, ਵਪਾਰ ਕਦੋਂ ਸ਼ੁਰੂ ਕੀਤਾ ਸੀ?
ਵਪਾਰ ਜੀ 2019 ਚ ਜੀ।
2019 ਦੇ ਵਿੱਚ, ਠੀਕ ਹੈ।
ਹਾਂਜੀ।
ਅੱਛਾ, ਉਦੋਂ ਕਿੰਨੀਆਂ ਗਾਵਾਂ ਖਰੀਦੀਆਂ, ਸ਼ੁਰੂਆਤ ਕਿੰਨੇ ਪਸ਼ੂਆਂ ਤੋਂ?
4 ਪਸ਼ੂਆਂ ਤੋਂ ਕੀਤੀ ਸੀ।
ਚਾਰ ਪਸ਼ੂਆਂ ਤੋਂ।
ਹਾਂਜੀ।
ਡੱਬਵਾਲੀ ਮੰਡੀ 'ਚ ਸੇਲ ਕੀਤੇ ਸੀ?
ਨਹੀਂ, ਘਰੇ ਹੀ ਕੀਤੇ ਸੀ।
ਘਰੇ ਕੀਤੇ ਸੀ। ਕਿੰਨਾ ਪ੍ਰੋਫਿਟ ਬਣ ਗਿਆ ਸੀ ਉਹਨਾਂ ਦੇ ਚਾਰਾਂ ਦੇ ਵਿੱਚੋਂ?
ਉਦੋਂ ਵਧੀਆ ਸੋਹਣਾ ਬਣ ਗਿਆ ਜੀ, 25-30 ਹਜ਼ਾਰ ਰੁਪਇਆ ਬਣ ਗਿਆ ਸੀ ਉਦੋਂ ਸਟਾਰਟਿੰਗ।
ਚਾਰਾਂ ਦੇ ਵਿੱਚੋਂ।
ਹਾਂਜੀ।
ਉਦੋਂ ਬਾਅਦ ਚ ਫਿਰ ਨਾਲ ਹੀ ਸ਼ੁਰੂ ਕਰ ਲਿਆ।
ਹਾਂਜੀ।
ਅੱਛਾ, ਪਹਿਲਾਂ ਘਰ ਚੋਂ ਕੋਈ ਜਿਵੇਂ ਤੁਹਾਡੇ ਫਾਦਰ ਸਾਹਿਬ ਜਾਂ ਤੁਹਾਡੇ ਦਾਦਾ ਜੀ, ਉਹ ਵੀ ਵਪਾਰ ਕਰਦੇ ਜਾਂ ਆਪਾਂ ਹੀ ਕੀਤਾ?
ਨਹੀਂ, ਮੇਰੇ ਹੋਰ ਪਹਿਲਾਂ ਸ਼ੁਰੂ ਤੋਂ ਕੋਈ ਨਹੀਂ ਕਰਦੇ, ਤਾਇਆ ਜੀ ਕਰਦੇ ਸੀ ਪਹਿਲਾਂ, ਉਸ ਤੋਂ ਬਾਅਦ ਸਾਡੇ ਕੋਈ ਨਹੀਂ ਹੈ।
ਅੱਛਾ, ਤੇ ਉਹ ਗਾਵਾਂ ਫਿਰ ਆਪ ਹੀ ਖਰੀਦੀਆਂ ਤੂੰ ਜਾ?
ਹਾਂਜੀ, ਆਪ ਹੀ। ਉਦੋਂ ਪਾਪਾ ਨਾਲ ਪਹਿਲਾਂ ਤੋਂ ਸਟਾਰਟਿੰਗ ਕੀਤਾ ਸੀ, ਉਸ ਤੋਂ ਬਾਅਦ ਜਿਵੇਂ ਜਿਵੇਂ ਸ਼ੌਂਕ ਸੀਗਾ ਸ਼ੁਰੂ ਤੋਂ ਹੀ, ਤੇ ਉਸ ਤੋਂ ਬਾਅਦ ਬਾਅਦ ਦਿਲਚਸਪੀ ਵੱਧਦੀ ਗਈ ਤੇ।
ਅੱਛਾ ਅੱਛਾ, ਹੁਣ ਇਧਰਲੇ ਪਾਸੇ ਰੁਚੀ ਹੈ ਨਾਲ, ਪੜ੍ਹਾਈ ਫਿਰ ਅੱਗੇ ਕੰਟੀਨਿਊ ਰੱਖੇਗਾ?
ਹਾਂਜੀ ਹਾਂ। ਹਾਂਜੀ, ਅੱਗੋਂ ਪ੍ਰਾਈਵੇਟ ਵੈਟਰਨਰੀ ਦਾ ਕਰਾਂਗੇ ਜੀ।
ਅੱਛਾ, ਪ੍ਰਾਈਵੇਟ ਵੈਟਰਨਰੀ ਪ੍ਰੈਕਟਿਸ ਜਿਹੜੀ ਹੈ ਜਾਂ ਕੋਰਸ ਵੈਟਰਨਰੀ ਦਾ ਕਰੇਗਾ।
ਹਾਂਜੀ। ਹਾਂਜੀ ਹਾਂਜੀ, ਨਾਲ ਇਹ ਆਪਾਂ ਕਰਾਂਗੇ ਤੇ ਨਾਲ।
ਜਿਹੜਾ ਹੁਣ ਜ਼ਮਾਨਾ ਉਹ ਤਾਂ ਜ਼ਿਆਦਾ ਜਿਹੜਾ ਉਹ ਤੇਰੀ ਉਮਰ ਦੇ ਬੱਚੇ ਆ ਜਿਵੇਂ ਪਲੱਸ 2 ਕਰਦੇ ਆ ਤੇ ਉਹ ਬਾਹਰ ਜਾਣ ਦਾ ਸੋਚਦੇ ਆ, ਆਪਾਂ ਵੀ ਸੋਚਦੇ ਆ ਜਾਂ ਇੱਥੇ ਹੀ?
ਨਹੀਂ, ਬਾਹਰ ਦਾ ਨਹੀਂ, ਆਪਣੇ ਤਾਂ ਮਾਈਂਡ 'ਚ ਹੀ ਹੈ ਨਹੀਂ।
ਅੱਛਾ, ਇਹੀ ਕੰਮ ਕਰਨਾ, ਠੀਕ ਹੈ।
ਹਾਂਜੀ।
ਸੋ ਦੋਸਤੋ ਇੱਕ ਐਗਜ਼ਾਮਪਲ ਹੈ ਵੀਰ, 2019 ਦੇ ਵਿੱਚ 14 ਸਾਲ ਦੀ ਉਮਰ ਸੀ, ਜਦੋਂ ਵਪਾਰ ਦਾ ਕੰਮ ਸ਼ੁਰੂ ਕਰਤਾ। ਚਾਰ ਗਾਵਾਂ ਖਰੀਦੀਆਂ, ਨਾ ਪਿਓ ਨੇ ਨਾ ਫਾਦਰ ਸਾਹਿਬ ਨੇ ਇਹਨਾਂ ਦੇ, ਨਾ ਦਾਦੇ ਨੇ ਵਪਾਰ ਨਹੀਂ ਕੀਤਾ, ਪਰ ਇਹ ਬਾਈ ਨੇ ਸ਼ੁਰੂ ਕਰ ਲਿਆ ਤੇ ਅੱਜ ਆਪਦੀ ਮਿਹਨਤ ਦੇ ਨਾਲ ਇਸ ਘਰ ਨੂੰ ਚਲਾ ਰਿਹਾ। ਕਿੱਡੀ ਵੱਡੀ ਐਗਜ਼ਾਮਪਲ ਆ ਵੀ ਵੀਰ ਦੇ ਫਾਦਰ ਸਾਹਿਬ ਵੀ ਮਿਹਨਤ ਕਰਦੇ ਆ ਤੇ ਨਾਲ ਇਹ ਬਾਈ ਆਸਰਾ ਬਣਿਆ ਹੋਇਆ, ਨਾਲੇ ਆਪਦੀ ਪੜ੍ਹਾਈ ਜਿਹੜੀ ਉਹ ਵੀਰ ਇਸੇ ਵਪਾਰ ਚੋਂ ਚਲਾ ਰਿਹਾ। ਅੱਛਾ ਬਾਈ, ਆਪਾਂ ਗਾਵਾਂ ਬਾਰੇ ਗੱਲ ਕਰਦੇ ਹਾਂ। ਪਹਿਲੇ ਨੰਬਰ ਤੇ ਵੈੜ ਕਿੰਨਵਾਂ ਸੂਆ ਸੂ, ਕਿੰਨਾ ਚਿਰ ਲੈਂਦੀ ਸੂਣ?
ਦੂਜਾ ਸੂਆ ਸੂੰਦੀ, ਹਫਤਾ ਲੈ ਜਾਓ ਜੀ ਹਜੇ।
ਇੱਕ ਹਫਤਾ ਲੈ ਜੂਗੀ।
ਹਾਂਜੀ।
ਕੀ ਰੇਟ ਰਹਿਣਾ ਇਹਦਾ?
ਇਹਦਾ ਮੁੱਲ 95,000 ਰੁਪਏ।
ਖੋਲੀ ਇਹਨੂੰ ਤੋਰ ਕੇ।
ਤੇ
ਸੋ ਦੋਸਤੋ, ਰੇਟ 95,000 ਹੈ, ਸੂਆ ਇਹਦਾ ਦੂਜਾ ਹੈ। ਸੋਹਣੇ ਢਾਂਚੇ ਦੀ ਗਾਂ, ਹੱਥੀਂ ਚੁਆਈ ਵਾਲਾ ਥਣ ਹੈ। ਤੁਸੀਂ ਹਵਾਨਾ ਇਹਦਾ ਦੇਖ ਲਓਗੇ, ਹਜੇ ਹਫਤੇ ਦੀ ਕੱਚੀ ਹੈ, ਬਾਡੀ ਬਣਤਰ ਉੱਤੋਂ ਚੰਗੀ ਹੈ। ਥੋੜਾ ਜਿਹਾ ਜੋ ਗੱਡੀ ਚੋਂ ਤਾਰਨ ਲੱਗੇ ਨਾ, ਕਈ ਵਾਰ ਪਿਛਲੇ ਪਾਸੋਂ ਲੱਤ ਡਾਲੇ ਨਾਲ ਖਹਿ ਜਾਂਦੀ ਹੈ, ਤਾਂ ਉਸ ਤਰ੍ਹਾਂ ਇਹਦੀ ਲੱਤ ਥੋੜੀ ਜਿਹੀ ਟੱਚ ਕਰ ਗਈ ਸੀ ਡਾਲੇ ਨੂੰ। ਵੈਸੇ ਤੁਸੀਂ ਦੇਖ ਸਕਦੇ ਹੋ ਸਾਫ ਸੁਥਰੀ ਗਾਂ, ਤੋਰ ਤੂਰ ਬਹੁਤ ਵਧੀਆ। ਇਹ ਹੁਣ ਹੀ ਦੋਸਤੋ ਬਾਈ ਕੋਲ ਉਤਰੀ ਹੈ, ਉਹਦੇ ਕਰਕੇ ਥੋੜਾ ਉਪਰਾ ਮੰਨਦੀ ਹੈ। ਉਹ ਤੁਸੀਂ ਇਹਦਾ ਢਾਂਚਾ ਦੇਖ ਸਕਦੇ ਹੋ, ਸੋਹਣਾ ਹਵਾਨਾ, ਸੋਹਣਾ ਢਾਂਚਾ ਹੈ। ਬਾਕੀ ਇਦਾਂ ਦੀ ਗਾਂ ਲੱਗਦੀ ਹੈ ਵੀ ਇਹਦੇ ਤੁਸੀਂ ਜਰਸੀ ਸੀਮਨ ਵੀ ਲਵਾ ਲਓਗੇ, ਬੱਚੇ ਜਰਸੀ 'ਚ ਵੀ ਸੋਹਣੇ ਦੇ ਦੂਗੀ। ਸੋ ਇਹ ਪਹਿਲੇ ਨੰਬਰ ਤੇ ਦੂਜਾ ਸੂਆ ਗਾਂ ਬਾਈ ਕੋਲ ਵਿਕਰੀ ਵਾਲੀ ਹੈ। ਸੋ ਦੋਸਤੋ, ਇਹ ਥੋੜਾ ਉਪਰਾ ਪਸ਼ੂ ਮੰਨਦਾ ਜਦੋਂ ਦੂਜੇ ਘਰੇ ਆ ਜਾਂਦਾ। ਇਧਰੋਂ ਤੁਸੀਂ ਇਹਦੇ ਥਣ ਦਾ ਸਾਈਜ਼ ਦੇਖ ਸਕਦੇ ਹੋ, ਸੋਹਣਾ ਥਣ ਦਾ ਸਾਈਜ਼ ਹੈ, ਹਵਾਨਾ ਵੀ ਚੰਗਾ, ਬਾਕੀ ਢਾਂਚਾ ਫੇਰ ਦੇਖ ਲਓ। 95,000 ਰੇਟ ਹੈ ਦੋਸਤੋ। ਬਾਕੀ ਜਿਹਨੂੰ ਇਹ ਵੈੜ ਪਸੰਦ ਆਉਂਦੀ ਹੈ ਗੱਲਬਾਤ ਕਰਿਓ, ਥੋੜਾ ਬਹੁਤਾ ਮਾਨਤਾਨ ਹੋ ਜਾਂਦਾ ਹੁੰਦਾ। ਸੁਭਾਅ ਦੀ ਸੀਲ ਸ਼ਰੀਫ ਪਹਿਲਾਂ ਵੀ ਤੁਹਾਨੂੰ ਦੱਸਦਾ ਸੀ। ਇਹ ਗਾਂ ਸੂਈ ਸਵਾਈ ਤੁਹਾਨੂੰ ਦਿਖਾਉਣੇ ਆ 2 ਨੰਬਰ ਦੇ ਉੱਤੇ। ਗੁਰਭੇਜ ਬਾਈ, ਇਹ ਕਿੰਨਵਾਂ ਸੂਆ ਸੂਈ ਹੈ?
ਇਹ ਪਹਿਲਾ ਸੂਆ ਸੂਈ ਹੈ।
ਕਿੰਨਾ ਕੁ ਚਿਰ ਹੋ ਗਿਆ ਇਹਨੂੰ ਸੂਈ?
ਇਹਨੂੰ ਸੂਈ ਨੂੰ ਹੋ ਗਏ 11 ਤੋਂ 12 ਦਿਨ।
ਹੁਣ ਦੁੱਧ ਕਿੰਨਾ ਹੋਊ?
20 ਕਿਲੋ ਤਿਆਰ ਹੈ ਬੱਚੇ।
ਬੱਚਾ ਕੀ ਹੈ ਨਾਲ?
ਵੱਛਾ ਹੀ ਮਿਲਕਾ।
ਕੀ ਰੇਟ ਰਹੂਗਾ ਇਹਦਾ?
ਇਹਦਾ ਮੁੱਲ 75,000।
ਤੋਰੀ। ਸੋ ਦੋਸਤੋ, ਮੁੱਲ 75,000 ਹੈ, ਬੱਚਾ ਵੱਛਾ ਹੈ, 20 ਕਿਲੋ 20 ਲੀਟਰ ਦੁੱਧ ਤੁਸੀਂ ਮੰਨ ਲਓ ਵੀ ਇਸ ਟਾਈਮ ਬਾਈ ਕਹਿੰਦਾ ਹਾਜ਼ਰ ਹੈ। ਵੱਡੇ ਢਾਂਚੇ ਦੀ ਗਾਂ ਹੈ, ਥੋੜੀ ਜੀ ਸੂਣ ਤੋਂ ਪਹਿਲਾਂ ਘੱਟ ਸੰਭੀ ਵੀ ਹੈ, ਪਰ ਹਵਾਨਾ ਫਿਕਸ ਜਿਹਾ ਦਿਸਦਾ ਹੈ, ਅਗਲੇ ਪਾਸੇ ਦੀ ਜ਼ਿਆਦਾ ਹਵਾਨਾ ਦਿਸੂਗਾ। ਦੁੱਧ 20 ਲੀਟਰ ਤਿਆਰ, ਵੱਡੇ ਕੱਦ ਕਾਠ ਦੀ ਗਾਂ, ਚੰਗੀ ਇਹ ਸੰਭਾਲ ਲਓਗੇ ਅਗਲੇ ਸੂਏ ਦੇ ਵਿੱਚ ਨਫਾ ਵੀ ਸ਼ੋਰ ਹੈ, ਕਿਉਂਕਿ ਰੇਟ 75,000 ਹੀ ਹੈ ਤੇ ਦੁੱਧ ਵੀ ਇਹਨੇ ਚੰਗਾ ਪਿਆਈ ਜਾਣਾ ਰੇਟ ਦੇ ਹਿਸਾਬ ਤੇ ਵੀ। ਵੱਡੇ ਢਾਂਚੇ ਦੀ ਗਾਂ, ਬੱਚੇ ਵੀ ਇੱਥੋਂ ਤੁਸੀਂ ਚੰਗੇ ਲੈ ਸਕਦੇ ਹੋ। ਹੱਥੀਂ ਚੁਆਈ ਵਾਲਾ ਥਣ ਹੈ, ਹਾਈਟ ਇਹਦੀ ਫੁੱਲ ਹੈ ਤੇ ਬੱਚਾ ਇਹਦੇ ਨਾਲ ਵੱਛਾ ਤੁਹਾਨੂੰ ਇੱਕ ਵਾਰ ਮੈਂ ਦਿਖਾ ਦਿੰਦਾ ਦੋਸਤੋ। ਇਹ ਵੱਛਾ ਇਸ ਗਾਂ ਦੇ ਨਾਲ ਹੈ ਜਿਹੜੀ ਹੁਣ ਤੋਰੀ ਸੀ। ਇਹਦਾ ਰੇਟ 75,000 ਹੈ। ਥਣ ਹੱਥੀਂ ਚੁਆਈ ਵਾਲਾ, ਹਵਾਨਾ ਪੂਰਾ ਤਣਿਆ ਹੋਇਆ ਹੈ ਦੁੱਧ ਦੇ ਨਾਲ, ਕਿਉਂਕਿ ਦੁੱਧ ਦੇ ਥੱਲੇ ਵੀਰ ਚੰਗਾ ਦੱਸ ਰਿਹਾ। ਬਾਕੀ ਐਡੀ ਹਾਈਟ ਲੈਂਥ ਦੇ ਵਿੱਚ ਗਾਂ ਨੂੰ ਦੁੱਧ ਦੇਣਾ ਵੀ ਚਾਹੀਦਾ। ਸੋ ਚੰਗੀ ਸੰਭਾਲੋਗੇ ਤਾਂ ਅਗਲੇ ਸੂਏ 'ਚ ਰਕਮ ਵੀ ਵਧਾਊਗੀ। ਇਹ ਤੋਂ ਬਿਨਾਂ ਇੱਕ ਹੋਰ ਗਾਂ ਇਹ ਤੋਂ ਅੱਗੇ ਜਿਹੜੀ ਤੁਹਾਨੂੰ ਦਿਖਾਉਣੀ ਹੈ। ਇਹ ਕਿੰਨਵਾਂ ਸੂਆ ਬਾਈ?
ਇਹ ਦੂਜਾ ਸੂਆ ਸੂਈ ਵੀ।
ਇਹਨੂੰ ਕਿੰਨਾ ਚਿਰ ਹੋ ਗਿਆ?
ਇਹਨੂੰ 15 ਦਿਨ ਹੋ ਗਏ।
ਠੀਕ ਹੈ, ਕਿੰਨਾ ਕੁ ਦੁੱਧ ਹੋਊ ਇਸ ਟਾਈਮ?
ਇਹਦੇ ਥੱਲੇ ਹੀ ਦੁੱਧ ਆਪਾਂ 19 ਕਿਲੋ ਚੋ ਕੇ ਲਿਆਈ, ਰਾਤ ਹੀ ਆਈ ਹੈ ਵੱਛੀ ਆਪਣੇ ਕੋਲੇ।
ਠੀਕ ਹੈ,
ਥੋੜਾ ਜਿਹਾ ਦਰੇਵਾ ਕਰਕੇ ਵੱਛੀ 17 ਕਿਲੋ ਦੁੱਧ ਆਪਾਂ ਚਵਾ ਦਾਂਗੇ। ਤੁਸੀਂ ਦੁੱਧ 20 ਪਲੱਸ ਚੱਲੋ, 22 ਕਿਲੋ ਦੁੱਧ ਦੇ।
ਕੀ ਰੇਟ? ਠੀਕ ਹੈ, ਰੇਟ ਕੀ ਰਹਿਣਾ ਇਹਦਾ?
ਰੇਟ ਇਹਦਾ 80,000 ਰੁਪਏ।
ਤੋਰੀ। ਸੋ ਦੋਸਤੋ, ਰੇਟ 80,000 ਹੈ, ਚੰਗੀ ਸੰਭੀ ਵੀ ਹੈ ਗਾਂ।
ਹੱਥੀਂ ਚੁਆਈ ਵਾਲਾ ਥਣ, ਦੂਜਾ ਸੂਆ ਸੂਈ ਹੈ। ਦੁੱਧ ਬਾਈ ਕਹਿੰਦਾ ਵੀ ਚੋਇਆ ਉੱਥੋਂ ਜ਼ਿਆਦਾ ਸੀ, ਪਰ ਦਰੇਵਾਂ ਮੰਨਿਆ ਲੱਗਦਾ, ਹੋ ਸਕਦਾ ਵੀ ਦਿਹਾੜੀ ਡਾਂਗੇ ਦੁੱਧ ਥੋੜਾ ਬਹੁਤ ਡਾਊਨ ਆਵੇ, ਉਹ ਫਿਰ ਵੀ ਦੁੱਧ ਬਾਈ ਕਹਿੰਦਾ ਵੀ 17 ਲੀਟਰ ਇਸ ਟਾਈਮ ਮਿੰਤੀ ਕਰਕੇ ਬੇਸ਼ੱਕ ਲੈ ਜਾਓ, 20 ਤੋਂ ਬਾਹਰ ਦੁੱਧ ਦੇਣ ਦੀ ਆਸ ਹੈ। ਬਰੀਡ ਵਾਈਜ਼ ਵੀ ਚੰਗੀ ਹੈ, ਹਵਾਨਾ ਵੀ ਸੋਹਣਾ ਦਿਸਦਾ ਹੈ, ਬਾਕੀ ਇਹ ਸਿਹਤਮੰਦ ਵੀ ਸੋਹਣੀ ਹੈ, ਚੰਗੀ ਸੰਭੀ ਵੀ ਹੈ। ਇਹਦਾ ਇੱਕ ਗੇੜਾ ਹੋਰ ਕਢਾ ਦੀ ਬਾਈ ਇਸੇ ਦਾ,
ਇਹਦਾ ਹਾਂਜੀ,
ਉਧਰ ਨੂੰ ਮੋੜ ਲਈ ਫਿਰ। ਸੋ ਬਹੁਤ ਸੋਹਣਾ ਥਣ ਦਾ ਸਾਈਜ਼ ਤੁਹਾਨੂੰ ਨਜ਼ਰ ਆਊਗਾ ਦੋਸਤੋ, ਤੇ ਰੇਟ ਇਹਦਾ 80,000 ਬਾਈ ਨੇ ਰੱਖਿਆ। ਤੁਸੀਂ ਇਹਦੇ ਥਣ ਦਾ ਸਾਈਜ਼, ਥਣ ਦੇ ਵਿੱਚ ਬਿੱਥੀ ਜਿਹੜੀ ਉਹ ਨੋਟ ਕਰਿਓ, ਕਾਫੀ ਚੰਗੀ ਦਿਸਦੀ ਹੈ। ਮੋੜ ਲਾ ਬਾਈ। ਸੋ ਦੂਜਾ ਸੂਆ ਸੂਈ ਵੀ ਗਾਂ, ਇਹਦੇ ਨਾਲ ਵੀ ਬੱਚਾ ਜਿਹੜਾ ਉਹ ਮੇਲ ਕਾਫ ਹੈ, ਵੱਛੇ ਨੂੰ ਇਹਨੇ ਜਨਮ ਦਿੱਤਾ। ਸੋ ਦੁੱਧ ਚੋ ਕੇ ਦੇਖ ਸਕਦੇ ਹੋ ਮਾਲਕ ਦੇ ਘਰੇ ਇਸ ਵੀਰ ਕੋਲ, ਤੁਸੀਂ ਬੇਸ਼ੱਕ 2 ਟਾਈਮ ਚੋ ਲਓ, 3 ਟਾਈਮ ਚੋ ਲਓ, ਤਸੱਲੀ ਕਰਨਾ ਤੁਹਾਡਾ ਹੱਕ ਹੈ। ਥਣ ਮੈਂ ਇਹਦਾ ਦੱਸਿਆ ਹੀ ਸੀ ਦੋਸਤੋ ਵੀ ਹੱਥੀਂ ਚੁਆਈ ਵਾਲਾ, ਦਿਲ ਕਰੂਗਾ ਜਿਹੜਾ ਵੀਰ ਚੋਣ ਲੱਗੂਗਾ ਵੀ ਚੋਈ ਜਾਈਏ, ਇਦਾਂ ਦਾ ਥਣ ਦਾ ਸਾਈਜ਼ ਹੈ, ਉਹ ਤੁਸੀਂ ਦੇਖ ਹੀ ਰਹੇ ਹੋ। ਸੋ ਇਹ ਤੋਂ ਬਿਨਾਂ ਇੱਕ ਹੋਰ ਗਾਂ ਜਿਹੜੀ ਵਿਕਾਊ ਹੈ ਬਾਈ, ਇਹ ਕਿੰਨਵਾਂ ਸੂਆ ਸੂਈ ਹੈ, ਕਿੰਨਾ ਚਿਰ ਹੋ ਗਿਆ ਇਹਨੂੰ ਸੂਈ?
ਇਹ ਦੂਜਾ ਸੂਆ ਜੀ। ਇਹਨੂੰ 1 ਮਹੀਨਾ 13-14 ਦਿਨ ਹੋ ਗਏ।
ਠੀਕ ਹੈ। ਅੱਛਾ, ਇਸ ਟਾਈਮ ਦੁੱਧ ਕਿੰਨਾ, ਕੀ ਰੇਟ ਰਹੂਗਾ?
14 ਕਿਲੋ ਤਿਆਰ ਹੈ। ਇਹਦਾ 50,000 ਰੁਪਏ।
ਬੱਚਾ ਬੱਚਾ ਇਹਦੇ ਨਾਲ ਵੀ ਖੋਲੀ ਇਹਨੂੰ।
ਵੱਛਾ ਜੀ।
ਸੋ ਦੋਸਤੋ ਦੁੱਧ 14 ਕਿਲੋ ਹੈ, ਮਹੀਨੇ ਸਵਾ ਮਹੀਨੇ ਦੀ ਸੂਈ ਹੋ ਗਈ, ਦੁੱਧ 14 ਕਿਲੋ ਤੇ ਚੱਲਦੀ ਹੈ ਤੇ 50,000 ਰੇਟ ਹੈ, ਸੂਆ ਦੂਜਾ ਹੈ। ਸੋ ਜਿਹੜਾ ਵੀਰ ਖਰੀਦਣਾ ਚਾਹੇ ਤਾਂ ਕੰਟੈਕਟ ਕਰ ਲਿਓ। ਇਹ ਮੀਡੀਅਮ ਜੀ ਹਾਈਟ ਦੀ ਗਾਂ ਹੈ, ਕਿਉਂਕਿ ਸਾਰੀਆਂ ਗਾਵਾਂ ਨਾਲ ਇੱਕੋ ਵੀਰ ਤੁਰਿਆ ਤਾਂ ਤੁਸੀਂ ਜੱਜਮੈਂਟ ਕਰ ਲਓਗੇ ਇਹਦੀ ਹਾਈਟ ਦੀ। ਥਣ ਇਹਦਾ ਵੀ ਹੱਥੀਂ ਚੁਆਈ ਵਾਲਾ। ਉਹ ਹਵਾਨਾ ਤੁਸੀਂ ਦੇਖ ਸਕਦੇ ਹੋ, ਹਾਈਟ ਲੈਂਥ ਇਹਦੀ ਤੁਸੀਂ ਦੇਖ ਸਕਦੇ ਹੋ। ਸੋ ਇਦਾਂ ਦਾ ਇਹਦਾ ਸਟਰਕਚਰ ਹੈ। ਇਹਦਾ ਰੇਟ 50,000 ਹੈ। ਸਾਰੀਆਂ ਗਾਵਾਂ ਦੇ ਰੇਟ ਵੀਡੀਓ 'ਚ 50,000 ਤੋਂ ਲੈ ਕੇ 95,000 ਤੱਕ ਦੇ ਪਸ਼ੂ ਹੈ। ਬਾਕੀ ਤੁਸੀਂ ਤਸੱਲੀ ਕਰ ਸਕਦੇ ਹੋ। ਤਿੰਨੇ ਗਾਵਾਂ ਜਿਹੜੀਆਂ ਸੂਈਆਂ ਸਵਾਈਆਂ, ਇਹਨਾਂ ਨਾਲ ਬੱਚੇ ਮੇਲ ਕਾਫ ਹੈ, ਬੱਚਿਆਂ ਨੂੰ ਇਹਨਾਂ ਨੇ ਜਨਮ ਦਿੱਤਾ ਤੇ ਇੱਕ ਗਾਂ ਗੱਭਣ ਹੈ, ਉਹਦਾ ਤੁਸੀਂ ਉਹਦੇ ਥਣ ਪਾਸ ਕਰਕੇ ਲਿਜਾ ਸਕਦੇ ਹੋ। ਬਾਕੀ ਜਿਹੜੀਆਂ ਸੂਈਆਂ ਸਵਾਈਆਂ ਗਾਵਾਂ ਉਹਨਾਂ ਦਾ ਦੁੱਧ ਚੋਇਆ ਜਾ ਸਕਦਾ। ਜਿਹੜੀ ਗੱਭਣ ਗਾਂ ਦੋਸਤੋ, ਇਹਦਾ ਢਾਂਚਾ ਮੈਂ ਪਹਿਲਾਂ ਹੀ ਦੱਸ ਰਿਹਾ ਤੁਹਾਨੂੰ, ਸੋਹਣਾ ਦਿਸਦਾ ਹੈ, ਹਵਾਨਾ ਵੀ ਇਸ ਟਾਈਮ ਚੰਗਾ ਹੈ, ਬਾਕੀ ਇਹ ਇਹਦਾ ਸਟਰਕਚਰ ਹੈ। ਸੋ ਇਹ ਨਗ ਦੋਸਤੋ ਅੱਜ ਦੀ ਵੀਡੀਓ ਦੇ ਵਿਕਰੀ ਵਾਲੇ ਸੀ, ਤੁਸੀਂ ਆ ਕੇ ਤਸੱਲੀ ਕਰਕੇ ਖਰੀਦ ਸਕਦੇ ਹੋ। ਧੰਨਵਾਦ।